ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ, ਹਵਾ, ਪਾਣੀ ਅਤੇ ਧਰਤੀ ਸਾਡੇ ਗੁਰੂ ਮਾਂ ਪਿਓ ਦੇ ਸਮਾਨ ਨੇ, ਜਿਨ੍ਹਾਂ ਤੋਂ ਜੀਵਨ ਮਿਲਦਾ। ਪਰ ਪਰਾਲੀ ਨੂੰ ਅੱਗ ਲਾਉਣਾ ਕਿਸਾਨ ਦੀ ਮਰਜ਼ੀ ਨਹੀਂ, ਮਜਬੂਰੀ ਆ। ਕੋਈ ਵੀ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ, ਉਹ ਵੀ ਇਸ ਦਾ ਪੱਕਾ ਹੱਲ ਚਾਹੁੰਦਾ ਹੈ। ਪਰਾਲੀ ਨੂੰ ਅੱਗ ਲਾਉਣ ਦੀ ਸਮੱਸਿਆ ਸਾਲਾਨਾ ਸਮੱਸਿਆ, ਜੋ ਹਰ ਸਾਲ ਮੂਹਰੇ ਖੜ੍ਹੀ ਦਿਸਦੀ ਹੈ। ਪੰਜਾਬ, ਹਰਿਆਣਾ ਅਤੇ ਪੱਛਮੀ ਯੂਪੀ ਵਿੱਚ ਝੋਨੇ ਦਾ ਰਕਬਾ ਜ਼ਿਆਦਾ ਹੋਣ ਕਰਕੇ ਇਹ ਸਮੱਸਿਆ ਇਸ ਖੇਤਰ ਨਾਲ ਹੀ ਜ਼ਿਆਦਾ ਸੰਬੰਧਿਤ ਹੈ। ਭਾਵੇਂ ਪਰਾਲੀ ਦੀ ਸਮੱਸਿਆ 1970 ਤੋਂ ਬਾਅਦ ਲਗਾਤਾਰ ਵੱਧਦੀ ਰਹੀ ਆ, ਪਰ ਇਸ ਦੇ ਹੱਲ ਲੱਭਣ ਲਈ ਜ਼ਿਆਦਾ ਜ਼ੋਰ ਲਾਉਣਾ ਪਿਛਲੇ ਇੱਕ ਦਹਾਕੇ ਤੋਂ ਹੀ ਸ਼ੁਰੂ ਹੋਇਆ। ਸਰਕਾਰ ਅਤੇ ਸਰਕਾਰ ਦੇ ਪ੍ਰਦੂਸ਼ਣ ਕੰਟਰੋਲ ਬੋਰਡ ਵਰਗੇ ਅਦਾਰਿਆਂ ਵੱਲੋਂ ਵੱਖ-ਵੱਖ ਉਦਾਹਰਨਾਂ ਦੇ ਕੇ ਪਰਾਲੀ ਸਾੜਨ 'ਤੇ ਸਖਤੀ ਵਰਤੇ ਜਾਣ ਦੇ ਬਿਆਨ ਹਰ ਰੋਜ਼ ਅਖਬਾਰ ਦੀਆਂ ਸੁਰਖੀਆਂ ਬਣਦੇ ਨੇ। ਝੋਨੇ ਦੀ ਰਹਿੰਦ ਖੂੰਹਦ ਦਾ ਹੱਲ ਕਰਨਾ ਸਰਕਾਰ ਅਤੇ ਕਿਸਾਨ ਲਈ ਗੰਭੀਰ ਅਤੇ ਵੱਡਾ ਮਸਲਾ ਬਣਿਆ ਹੋਇਆ। ਸੁਪਰੀਮ ਕੋਰਟ ਵੱਲੋਂ ਵਾਤਾਵਰਨ ਪ੍ਰਦੂਸ਼ਣ ਸੰਬੰਧੀ ਕੀਤੀਆਂ ਤਿੱਖੀਆਂ ਟਿੱਪਣੀਆਂ ਵਿੱਚ ਕਿਸਾਨ ਨੂੰ ਖਾਸ ਟਾਰਗੇਟ ਕੀਤਾ ਗਿਆ। ਜੇ ਕੋਈ ਕਿਸਾਨ ਪਰਾਲੀ ਸਾੜਦਾ ਹੈ ਤਾਂ ਉਸ ਲਈ ਸਜ਼ਾ ਦਾ ਪ੍ਰਬੰਧ ਹੋ ਸਕਦਾ ਹੈ, ਪਰ ਇਕੱਲਾ ਕਿਸਾਨ ਨੂੰ ਦੋਸ਼ੀ ਠਹਿਰਾਉਣਾ ਗਲਤ ਆ। ਦੇਸ਼ ਵਿੱਚ ਸਭ ਤੋਂ ਵੱਧ ਪ੍ਰਦੂਸ਼ਣ ਉਦਯੋਗ ਕਰਦੇ ਹਨ, ਜਿਸ ਤੋਂ ਬਾਅਦ ਆਵਾਜਾਈ ਦੇ ਸਾਧਨ ਲਗਭਗ 25% ਹਵਾ ਪ੍ਰਦੂਸ਼ਣ ਲਈ ਜ਼ਿੰਮੇਵਾਰ ਨੇ। ਕਿਸਾਨ ਸਾਲਾਨਾ 8% ਤੋਂ ਵੱਧ ਪ੍ਰਦੂਸ਼ਣ ਨਹੀਂ ਕਰਦੇ ਤੇ ਪਰਾਲੀ ਸਾੜਨ ਨਾਲ ਸਿਰਫ 2 ਤੋਂ 2.5% ਪ੍ਰਦੂਸ਼ਣ ਹੁੰਦਾ। ਸਿਰਫ ਕਿਸਾਨ ਨੂੰ ਹੀ ਦੋਸ਼ੀ ਠਹਿਰਾਉਣਾ ਨਾਇਨਸਾਫੀ ਆ। ਜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ ਤਾਂ ਪੈਦਾ ਹੋਣ ਵਾਲਾ ਧੂੰਆਂ ਸਿਹਤ ਸਮੇਤ ਕਈ ਪਹਿਲੂਆਂ ਤੋਂ ਪਰੇਸ਼ਾਨੀ ਦਾ ਸਬੱਬ ਬਣਦਾ। ਇਸ ਨਾਲ ਜਿੱਥੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਹਨ, ਉੱਥੇ ਵਾਤਾਵਰਨ ਨੂੰ ਵੀ ਭਾਰੀ ਧੱਕਾ ਲੱਗਦਾ। ਵੇਖਿਆ ਜਾਵੇ ਤਾਂ ਸਾਲ 'ਚ ਕੇਵਲ ਕਣਕ ਝੋਨੇ ਦੀ ਅੱਗ ਲਗਭਗ 25 ਤੋਂ 30 ਦਿਨ ਹੀ ਪ੍ਰਦੂਸ਼ਣ ਫੈਲਾਉਂਦੀ ਹੈ। ਬਾਕੀ ਬਚਦੇ 11 ਮਹੀਨਿਆਂ ਦੌਰਾਨ ਜੋ ਧੂੰਆਂ ਫੈਕਟਰੀਆਂ, ਕਾਰਖਾਨੇ, ਇੱਟਾਂ ਦੇ ਭੱਠੇ, ਬੱਸਾਂ, ਟਰੱਕ, ਕਾਰਾਂ, ਮੋਟਰਸਾਈਕਲ ਆਦਿ ਤੋਂ ਨਿਕਲਦਾ, ਉਹ ਇਸ ਤੋਂ ਕਈ ਗੁਣਾ ਖਤਰਨਾਕ ਹੈ ਅਤੇ ਕਿਤੇ ਜ਼ਿਆਦਾ। ਫਿਰ ਹਰ ਕੋਈ ਕਿਸਾਨ ਦੇ ਦੁਆਲੇ ਹੀ ਡਾਂਗ ਚੁੱਕ ਕੇ ਕਿਉਂ ਖੜ੍ਹਾ ਹੋ ਜਾਂਦਾ? ਪਰਾਲੀ ਨੂੰ ਅੱਗ ਲਾਉਣਾ ਕਿਸਾਨ ਦੀ ਮਜਬੂਰੀ ਹੈ, ਕਿਉਂਕਿ ਇੱਕ ਫਸਲ ਨੂੰ ਕੱਟ ਕੇ ਦੂਜੀ ਫਸਲ ਦੀ ਬਿਜਾਈ ਕਰਨ ਵਿੱਚ 8 ਤੋਂ 10 ਦਿਨ ਦਾ ਸਮਾਂ ਹੀ ਹੁੰਦਾ। ਇਸ ਲਈ ਕਿਸਾਨ ਪਰਾਲੀ ਨੂੰ ਛੇਤੀ ਖਤਮ ਕਰਨ ਲਈ ਅੱਗ ਲਾਉਂਦਾ। ਦੂਜਾ, ਸਰਕਾਰ ਵੱਲੋਂ ਜੋ ਮਸ਼ੀਨਰੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਉਹ ਖੇਤਾਂ 'ਚ ਘੱਟ ਅਤੇ ਸਰਕਾਰ ਦੀਆਂ ਮਸ਼ਹੂਰੀਆਂ ਵਿੱਚ ਜ਼ਿਆਦਾ ਨਜ਼ਰ ਆਉਂਦੀ ਆ। ਉਹ ਇੰਨੇ ਘੱਟ ਸਮੇਂ 'ਚ ਇਹਦਾ ਹੱਲ ਨਹੀਂ ਕਰ ਸਕਦੀ ਅਤੇ ਨਾ ਹੀ ਛੋਟੇ ਕਿਸਾਨ ਦੇ ਵੱਸ ਦਾ ਰੋਗ ਆ।
ਜੇਕਰ ਸਰਕਾਰ ਚਾਹੁੰਦੀ ਹੈ ਕਿ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ ਤਾਂ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣਾ ਚਾਹੀਦਾ ਹੈ, ਜੋ ਕੋਰਟ ਵੀ ਕਹਿੰਦੀ ਆ। ਸਰਕਾਰਾਂ ਤੋਂ ਆਸ ਨਾ ਰੱਖ ਕੇ ਕਿਸਾਨ ਆਪਣੇ ਪੱਧਰ 'ਤੇ ਪਰਾਲੀ ਦੇ ਹੱਲ ਲਈ ਪੂਰਾ ਜ਼ੋਰ ਲਾ ਰਹੇ ਹਨ। ਦਾ ਹਿੰਦੂ ਦੀ ਇੱਕ ਰਿਪੋਰਟ ਅਨੁਸਾਰ ਭਾਰਤ ਸਰਕਾਰ ਦੇ ਅੰਕੜਿਆਂ ਮੁਤਾਬਕ ਸਾਲ 2017 ਵਿੱਚ 50,845 ਪੰਜਾਬ ਦੇ ਖੇਤਾਂ ਵਿੱਚ ਪਰਾਲੀ ਨੂੰ ਅੱਗ ਲਾਉਣ ਦੇ ਕੇਸ ਸਾਹਮਣੇ ਆਏ ਸਨ, ਜਦ ਕਿ 2024 ਵਿੱਚ ਇਹ ਗਿਣਤੀ ਘਟ ਕੇ 10,900 ਦੇ ਕਰੀਬ ਹੀ ਰਹਿ ਗਈ ਹੈ।
ਇਹ ਕਹਿੰਦੇ ਵੀ ਅੱਗ ਲਾਉਂਦੇ ਹੋ, ਅਸੀਂ ਕਿਹਾ ਵੀ ਨਹੀਂ ਲਾਉਂਦੇ, ਭੇਜੋ ਪਿੰਡਾਂ ਦੇ ਵਿੱਚ ਤਿੰਨ ਤਿੰਨ ਬੈਲਰ, ਚਾਰ ਚਾਰ। 10 ਦਿਨ ਸਮਾਂ ਰਹਿਣਾ ਕਣਕ ਦੀ ਬਿਜਾਈ ਦਾ, ਨਹੀਂ ਕਿਸਾਨ ਨੂੰ ਫੇਰ ਪਾਣੀ ਲਾਉਣਾ ਪੈਣਾ ਹੈ। 10 ਦਿਨਾਂ ਦੇ ਵਿੱਚ ਗੱਠਾਂ ਚੱਕ ਲਓ, ਬਣਾ ਲਓ ਜੋ ਤੋਂ ਗੈਸ ਬਣਦਾ ਹੈ, ਬਣਾ ਲਓ ਜੋ ਕੋਲਾ ਬਣਦਾ ਹੈ। ਅਸੀਂ ਤਾਂ ਫ੍ਰੀ ਚ ਕਰ ਰਹੇ ਹਾਂ, ਤੁਸੀਂ ਜੋ ਕੁਛ ਆਮਦਨ ਇਹ ਤੋਂ ਲੈਣੀ ਆ ਲੈ ਲਓ।